ਸਾਰੇ ਨਗਰ ਨਿਵਾਸੀ ਪਿੰਡ ਸੰਸਾਰਪੁਰ ਤੋਂ ਸਾਡੇ ਲੱਕੀ ਬੈਂਸ ਪ੍ਰਧਾਨ ਜੀ ਔਰ ਓਮ ਪ੍ਰਕਾਸ਼ ਟੇਡਾ ਜੀ, ਰਾਜਨ ਪ੍ਰਧਾਨ ਜੀ, ਅਮਿਤ ਜੀ, ਰਿੱਕੀ ਬੈਂਸ, ਗੋਰਾ ਜੀ ਤੇ ਹੋਰ ਸਾਰੇ ਸਾਥੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਇਹ ਸਾਰੇ ਸਾਥੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਆ। ਅੱਜ ਦੀ ਇਸ ਜੋ ਬਰਸਾਤ, ਜੋ ਬਾਰਿਸ਼ ਦੇ ਸਮੇਂ ਦੇ ਵਿੱਚ ਜੋ ਨੁਕਸਾਨ ਹੋਇਆ ਪੰਜਾਬ ਦਾ, ਤੇ ਸਾਰੀਆਂ ਟੀਮਾਂ ਜਿਹੜੀਆਂ ਹੈਗੀਆਂ ਆਪਣਾ ਆਪਣਾ ਯੋਗਦਾਨ ਦੇ ਰਹੀਆਂ। ਸੋ ਆਪਾਂ ਫਿਰ ਵੀ ਖੁਸ਼ਕਿਸਮਤ ਆ ਵੀ ਆਪਾਂ ਪਾਣੀ ਤੋਂ ਜਿਹੜਾ ਹੈਗਾ ਆਪਣਾ ਏਰੀਆ ਫਿਰ ਵੀ ਬਚਿਆ ਰਿਹਾ, ਲੇਕਿਨ ਹੋਰ ਬਹੁਤ ਸਾਰਾ ਏਰੀਆ ਜੋ ਅੱਜ ਤੱਕ ਵੀ ਡੁੱਬਿਆ ਪਿਆ ਹੈ। ਤੇ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਸਾਰੇ ਏਰੀਆ ਦੇ ਵਿੱਚ ਟਰੱਕਾਂ ਦੇ ਟਰੱਕ ਜਿਹੜਾ ਹੈਗਾ ਰਾਹਤ ਸਮੱਗਰੀਆਂ ਭੇਜੀਆਂ ਗਈਆਂ, ਹਰ ਤਰ੍ਹਾਂ ਦਾ ਸਮਾਨ ਜਿਹੜਾ ਉੱਥੇ ਜਾ ਰਿਹਾ ਹੈ। ਤੇ ਨਾਲ ਦੀ ਨਾਲ ਅਸੀਂ ਆਪਣੇ ਹਲਕਾ ਇੰਚਾਰਜ ਸਰਦਾਰ ਸਰਬਜੀਤ ਮੱਕੜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕੱਲ ਪਰਸੋਂ ਤੋਂ ਮੀਟਿੰਗਾਂ ਲੈਣੀਆਂ ਸ਼ੁਰੂ ਕੀਤੀਆਂ। ਸਾਡੇ ਮੰਡਲ ਪ੍ਰਧਾਨ ਜੀ ਕੁਲਦੀਪ ਮਾਣਕ ਜੀ, ਵੀਰਾ ਜੀ, ਸੰਤੋਖ ਸਿੰਘ ਜੀ ਔਰ ਮੈਂ ਤੁਹਾਡਾ ਦਾਸ ਹਰਵਿੰਦਰ ਸਿੰਘ ਪੱਟੀ, ਇਹ ਸਾਰੇ ਮੀਟਿੰਗ ਦੇ ਵਿੱਚ ਜਦੋਂ ਵੀ ਗਏ ਆ, ਅਸੀਂ ਦੱਸੀਆਂ ਵੀ ਪਿੰਡਾਂ ਦੇ ਵਿੱਚ ਵੀ ਛੱਤਾਂ ਦਾ ਨੁਕਸਾਨ ਹੋਇਆ ਔਰ ਪਾਣੀ ਦੇ ਨਾਲ ਕਈਆਂ ਦੇ ਤਾਂ ਛੱਤਾਂ ਹੀ ਗਿਰ ਗਈਆਂ। ਸੋ ਇਹ ਸਾਰੀਆਂ ਸਮੱਸਿਆਵਾਂ ਧਿਆਨ ਵਿੱਚ ਲਿਆਤੀਆਂ। ਥੋੜੇ ਸਮੇਂ ਦੇ ਬਾਅਦ ਇਹ ਸਾਰੇ ਸਰਵੇ ਵੀ ਹੋ ਜਾਣਗੇ। ਜੇਕਰ ਹਲਕੇ ਦਾ ਕੌਂਸਲਰ ਨਹੀਂ ਸਰਵਾ ਕਰਵਾ ਕੇ ਗਿਆ ਤੇ ਕੋਈ ਗੱਲ ਨਹੀਂ, ਸਾਡੀਆਂ ਇਹ ਸਾਰੇ ਸਾਥੀਆਂ ਨੂੰ ਦੱਸੋ, ਅਸੀਂ ਤੁਹਾਡੀਆਂ ਲਿਸਟਾਂ ਬਣਾਵਾਂਗੇ ਔਰ ਬਕਾਇਦਾ ਜਿਹੜਾ ਅਫਸਰ ਦੇਖਣ ਆਉਣਗੇ ਵੀ ਕੀ ਕੀ ਨੁਕਸਾਨ ਜਿਹੜਾ ਪਾਣੀ ਦੀ ਵਜ੍ਹਾ ਨਾਲ ਜਾਂ ਬਾਰਿਸ਼ ਦੀ ਵਜ੍ਹਾ ਨਾਲ ਹੋਇਆ। ਸੋ ਅੱਜ ਇਸ ਪਿੰਡ ਲਈ ਜੋ ਵੀ ਸਮਾਨ ਜਿਹੜਾ ਪਹਿਲਾਂ ਭੇਜ ਦਿੱਤਾ ਗਿਆ ਆ, ਜਿਹਦੇ ਵਿੱਚ ਪਿਆਜ਼ ਹੈਗੇ, ਆਲੂ ਹੈਗੇ, ਤਾਂ ਹੋਰ ਵੀ ਜੋ ਵੀ ਸਮਾਨ ਹੈਗਾ ਸੀਗਾ ਉਹ ਅਸੀਂ ਲੈ ਆਏ ਆ। ਇਹ ਅਸੀਂ ਅੱਜ ਸ਼ੁਰੂਆਤ ਹੁਣ ਕਰਕੇ ਚੱਲੇ ਆ। ਬਾਕੀ ਜੇ ਕੋਈ ਮੇਰਾ ਵੀਰ ਭਰਾ ਰਹਿ ਵੀ ਜਾਵੇ ਤਾਂ ਸਵੇਰ ਨੂੰ ਸਾਡੇ ਲੱਕੀ ਬੈਂਸ ਜੀ ਪ੍ਰਧਾਨ ਜੀ ਨਾਲ ਸੰਪਰਕ ਕਰੋ ਤੇ ਆਪਣੇ ਓਮ ਪ੍ਰਕਾਸ਼ ਟਿੱਡਾ ਜੀ ਇਹਨਾਂ ਨਾਲ ਸੰਪਰਕ ਕਰਨਾ ਆ। ਜੇ ਕੋਈ ਰਹਿ ਗਿਆ ਆ ਹੁਣ ਤੋਂ ਇਲਾਵਾ, ਇਹ ਤਾਂ ਆਪਾਂ ਸ਼ੁਰੂਆਤ ਹੀ ਕੀਤੀ ਹੈ। ਰਾਜਨ ਜੀ, ਅਮਿਤ ਜੀ, ਬਹੁਤ ਸਾਰੇ ਸਾਥੀ ਹੈ, ਮੈਂ ਪਹਿਲਾਂ ਵੀ ਦੱਸਿਆ, ਇਹਨਾਂ ਨਾਲ ਸੰਪਰਕ ਕਰਨਾ ਹੈ ਤਾਂ ਕਿ ਤੇ ਰਿੱਕੀ ਬੈਂਸ ਜੀ ਹੈ, ਗੋਰਾ ਜੀ ਹੈ, ਇਹ ਜਿੰਨੇ ਵੀ ਤੁਹਾਡੇ ਮਹੱਲਿਆਂ ਦੇ ਵਿੱਚ ਰਹਿਣ ਵਾਲੇ ਸਾਥੀ ਹੈ, ਇਹਨਾਂ ਨਾਲ ਸੰਪਰਕ ਕਰਨਾ ਆ। ਉਹਨਾਂ ਤੱਕ ਵੀ ਜੋ ਵੀ ਸਮਾਨ ਹੋਊਗਾ ਪਹੁੰਚਾ ਦਿੱਤਾ ਜਾਊਗਾ। ਉਸ ਤੋਂ ਬਾਅਦ ਜੇ ਕੋਈ ਰਾਸ਼ਨ ਸਮੱਗਰੀ ਹੋਰ ਵੀ ਆਪਣੇ ਹਲਕਾ ਇੰਚਾਰਜ ਸਾਹਿਬ ਵੱਲੋਂ ਸਾਨੂੰ ਭੇਜੀ ਗਈ ਸਰ ਮੱਕੜ ਜੀ ਵੱਲੋਂ, ਉਹ ਵੀ ਅਸੀਂ ਤੁਹਾਡੇ ਪਿੰਡਾਂ ਦੇ ਵਿੱਚ ਪਹੁੰਚਾ ਦੇਣੀ ਹੈ। ਤੇ ਬਾਕੀ ਹੋਰ ਪਿੰਡਾਂ 'ਚ ਵੀ ਸਵੇਰੇ ਸ਼ੁਰੂਆਤ ਹੋ ਜਾਏਗੀ। ਅਸੀਂ ਇੱਥੇ ਕਰਤੀ ਸ਼ੁਰੂਆਤ, ਹੁਣ ਅਗਲੀ ਜ਼ਿੰਮੇਵਾਰੀ ਇਹਨਾਂ ਪ੍ਰਧਾਨਾਂ ਦੀ, ਇਹਨਾਂ ਨੇ ਵੰਡਣਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੋ ਇਸ ਘੜੀ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਸਾਹਿਬ ਵੀ ਪੰਜਾਬ ਦੇ ਵਿੱਚ ਆ ਕੇ ਗਏ ਆ, ਉਹਨਾਂ ਨੇ ਵੀ ਹਾਲਾਤ ਦੇਖੇ ਆ ਔਰ ਬਹੁਤ ਸਾਰੀ ਸਹਾਇਤਾ ਜਿਹੜੀ ਆ ਕੇਂਦਰ ਸਰਕਾਰ ਵੱਲੋਂ ਆ ਚੁੱਕੀ ਹੈ ਤੇ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਜਿਹੜੀਆਂ ਛੱਤਾਂ ਦੇ, ਬਾਲਿਆਂ ਦੇ ਹੋਰ ਵੀ ਸਾਰੇ ਆ, ਇਹ ਵੀ ਛੇਤੀ ਤੁਹਾਡੇ ਤੱਕ ਜਿਹੜੇ ਹੈਗੇ ਆ।